ਰੱਬ ਦਾ ਬੰਦਾ ਦਾਊਦ ਇਸ ਜ਼ਬੂਰ ਨੂੰ ਲਿਖਦਾ ਪਿਆ ਵਾ, ਖੁਦਾ ਦੀ ਮਹਿਮਾ ਕਰਦਾ ਪਿਆ ਹੈ। ਔਰ ਸੱਚ ਜਾਣੋ ਕਿ ਜਦੋਂ ਇਹ ਜ਼ਬੂਰ ਲਿਖਦਾ ਪਿਆ ਹੈ, ਉਦੋਂ ਸੁੱਖ ਜਾਂ ਸਲਾਮਤੀ ਵਿੱਚ ਨਹੀਂ ਹੈ। ਉਦੋਂ ਇਹ ਇੱਕ ਐਸੀ ਦੁਬਿਧਾ ਦੇ ਵਿੱਚ ਪਿਆ ਹੋਇਆ ਹੈ ਜਿਹਨੂੰ ਕਹਿੰਦੇ ਮੌਤ ਦੀ ਦੁਬਿਧਾ। ਇਹਦੇ ਪਿੱਛੇ ਮੌਤ ਹੈ ਤੇ ਇਹ ਅੱਗੇ ਅੱਗੇ, ਇਹਦੇ ਪਿੱਛੇ ਮੌਤ ਆ, ਇਹ ਅੱਗੇ ਅੱਗੇ ਹੈ। ਇਜ਼ਰਾਈਲ ਦਾ ਪਹਿਲਾ ਰਾਜਾ ਜਿਹਦਾ ਨਾਂ ਸ਼ਾਉਲ ਹੈ, ਇਹਦੇ ਪਿੱਛੇ ਲੱਗਾ ਹੋਇਆ, ਇਹਨੂੰ ਮਾਰ ਦੇਣ ਦੇ ਲਈ ਲੱਗਾ ਹੋਇਆ, ਪਰ ਇਹ ਇਹਦੇ ਅੱਗੇ ਲੁਕਦਾ ਫਿਰਦਾ ਹੈ, ਨੱਸਦਾ ਫਿਰਦਾ ਹੈ। ਰੱਬ ਦਾ ਬੰਦਾ ਕਹਿੰਦਾ ਕਿ ਮੈਂ ਉਹਨੂੰ ਇੱਥੋਂ ਤੱਕ ਨਿਕੰਮਾ ਤੱਕ ਵੀ ਨਹੀਂ ਕਵਾਂਗਾ। ਕਿਉਂ? ਕਿਉਂਕਿ ਇਹ ਪ੍ਰਭੂ ਯਹੋਵਾ ਪਰਮੇਸ਼ਰ ਦਾ ਮਸਹ ਕੀਤਾ ਹੋਇਆ ਰਾਜਾ। ਖੁਦਾ ਦਾ ਡਰ, ਖੁਦਾ ਦਾ ਖੌਫ ਇਹਦੇ ਅੰਦਰ ਹੈ। ਬੇਸ਼ੱਕ ਉਹ ਰਾਜਾ ਇਹਨੂੰ ਮਾਰਨ ਦੇ ਲਈ ਇਹਦੇ ਪਿੱਛੇ ਪਿੱਛੇ ਦੌੜਦਾ ਫਿਰਦਾ ਹੈ, ਪਰ ਫਿਰ ਵੀ ਇਹ ਆਪਣੇ ਲਬ ਵਿੱਚੋਂ, ਆਪਣੀ ਜ਼ੁਬਾਨ ਦੇ ਵਿੱਚੋਂ ਜ਼ਰਾ ਜਿੰਨੀ ਵੀ ਇਹਦੇ ਵਿਰੁੱਧ ਕੋਈ ਗਵਾਹੀ ਨਹੀਂ ਦੇ ਰਿਹਾ, ਬਲਕਿ ਜਿਹੜੇ ਇਹਦੇ ਵਿਰੁੱਧ ਗਵਾਹੀ ਦੇ ਰਹੇ ਨੇ, ਜਿਹੜਾ ਇਹਨੂੰ ਬੁਰਾ ਭਲਾ ਕਹਿ ਰਹੇ ਨੇ, ਉਹਨਾਂ ਨੂੰ ਵੀ ਇਹ ਕੀ ਕਰਦਾ? ਸਟਾਪ ਕਰਦਾ ਪਿਆ। ਤੁਸੀਂ ਨਹੀਂ ਜਾਣਦੇ ਕਿਉਂਕਿ ਯਹੋਵਾ ਪਰਮੇਸ਼ਰ ਨੂੰ ਉਹਨੇ ਕੀ ਕੀਤਾ ਹੋਇਆ? ਮਸਹ ਕੀਤਾ। ਜਿਹੜੇ ਖੁਦਾ ਦੇ ਲੋਕ ਅਭਿਸ਼ੇਕਿਤ ਨੇ, ਜਿਹੜੇ ਖੁਦਾ ਦੇ ਲੋਕ ਮਸਹ ਕੀਤੇ ਹੋਏ ਨੇ, ਇਸੇ ਕਰਕੇ ਕਿਉਂਕਿ ਜਾਣਦਾ ਹੈ ਕਿ ਮਸਹ ਕੀਤੇ ਹੋਏ ਨੂੰ ਔਰ ਆਮ ਬੰਦੇ ਵਿੱਚ ਕੀ ਫਰਕ ਹੈ। ਅੱਜ ਬਹੁਤ ਸਾਰੇ ਲੋਕ ਇਸੇ ਗੱਲ ਦਾ ਨਹੀਂ ਗਿਆਨ ਕਿ ਜਿਹੜੇ ਅਭਿਸ਼ੇਕਿਤ ਲੋਕ ਆ, ਉਹਨਾਂ ਨੂੰ ਕਹਿਣਾ ਤੇ ਕਿਸ ਤਰੀਕੇ ਨਾਲ ਕਹਿਣਾ, ਕਿੱਦਾਂ ਕਹਿਣਾ, ਨਹੀਂ ਸਮਝ। ਲੋਕ ਬਹੁਤ ਕਹਿ ਰਹੇ ਨੇ, ਇਹ ਤੇਰੀ ਜਾਨ ਦਾ ਵੈਰੀ ਬਣਿਆ ਹੋਇਆ, ਤੂੰ ਇਹਨੂੰ ਬੁਰਾ ਨਹੀਂ ਕਹਿ ਰਿਹਾ। ਕਹਿੰਦਾ, ਮੇਰਾ ਬਦਲਾ ਖੁਦਾਵੰਦ ਲਵੇਗਾ, ਪਰ ਮੈਂ ਇਹਨੂੰ ਆਪਣੇ ਮੂੰਹ ਦੇ ਵਿੱਚੋਂ ਬੁਰਾ ਭਲਾ ਨਹੀਂ ਕਵਾਂਗਾ।